ਬਾਬਾ ਦੀ ਦੇ ਬਾਬਾ ਦੀ ਮੇਰੀ ਲੋਦ ਲਿਆ। ਬਾਬਾ ਦੀ ਮੈਂ ਤੱਤਾ ਆ।
ਠੰਡਾ ਵੀ ਕਰ ਦਿਆਂਗੇ।
ਬਾਬਾ ਜੀ, ਤੱਤਾ ਨਹੀਂ, ਮੈਂ ਤੱਤਾ।
ਹਾਂ, ਤੂੰ ਟੱਟਾ ਹੀ ਐ, ਖੱਬਾ ਕੇ ਸੱਜਾ?
ਵੀਰੇ, ਥੋੜਾ ਜਿਹਾ ਧਿਆਨ ਰੱਖਿਆ ਕਰ। ਕਾਹਦਾ ਧਿਆਨ?
ਲੋਕਾਂ ਦੇ ਖੇਤ ਵਿੱਚ ਹੱਗਣ ਦਾ।
ਕੱਲਾ ਨਾ ਜਾਇਆ ਕਰ ਯਾਰ। ਓਏ, ਉਹਨਾਂ ਨੂੰ ਜਾਨ ਨਹੀਂ ਪਿਆਰੀ।
ਲੱਗਦਾ ਤੈਨੂੰ ਮੁੱਛਾਂ ਨਹੀਂ ਪਿਆਰੀਆਂ, ਜੇ ਹਿਸਾਬ ਨਾਲ ਮਰੋੜੀ ਜਾਂਦਾ, ਭੁਰ ਕੇ ਡਿੱਗ ਜਾਣੀਆਂ।
तुम्हें कैसे पता चला? तुम्हें कैसे पता?
ਅਸਲੀ ਮਜ਼ਾ ਤਾਂ ਕਮੈਂਟਾਂ ਵਿੱਚ ਹੈ। ਹੁਣ ਪੜ੍ਹਦੇ ਇਹਦੇ ਫਨੀ ਕਮੈਂਟ।
आइए देखते हैं, बैठ मजा आएगा।
ਤੂੰ ਕਿਉਂ ਕਿਸੇ ਤੋਂ ਜੁੰਡੇ ਪਟਾਣੇ ਆ?
बात तो सही है।
ਤੂੰ ਆਪਣੀ ਜਾਨ ਦਾ ਖਿਆਲ ਰੱਖਿਆ ਕਰ, ਕੋਈ ਮੁੱਛਾਂ ਪੱਟ ਕੇ ਤੇਰੀ ਬੁੰਡ 'ਚ ਦੇ ਦੂ।
तुम्हें कैसे पता चला?
ਕਿਲੋ ਕਿਲੋ ਮੇਰੇ ਤੇਰੇ ਬਾਈ ਜੀ ਬਦਮਾਸ਼ ਹੁੰਦੇ ਨੇ। ਹਾਂਜੀ ਮਿੱਤਰੋ, ਜੇ ਤੁਹਾਨੂੰ ਇੱਥੋਂ ਤੱਕ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹੁਣ ਲੈ ਚਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਵੱਲ।
ਹਾਂ ਵੀ, ਮਿਲਣਾ ਨਹੀਂ?
ਮੈਂ ਤੇ ਬੜੇ ਸ਼ੌਕ ਨਾਲ ਐਵੇਂ ਹੀ ਆ ਗਿਆ ਜੀ।
Thank you.
ਕੀ ਹਾਲ ਆ ਜਨਾਬ?
ਤੂੰ ਸੁਣਾ ਵੀ ਗੰਜਿਆ।
ਮੈਨੂੰ ਪਤਾ ਸੀ ਤੁਸੀਂ ਮੈਨੂੰ ਗੰਜਿਆ ਕਹਿਣਾ, ਮੈਂ ਇਸ ਲਈ ਆਪਣੀ ਜਵਾਨੀ ਦੇ ਫੋਟੋ ਨਾਲ ਲੈ ਕੇ ਆਇਆ। ਆਹ ਵੇਖੋ।
ਓਏ, ਮਜ਼ਾਕ ਕੀਤਾ ਸੀ ਯਾਰ।
ਆਹ ਵੇਖੋ, ਮੱਥੇ ਤੇ 35 ਵਾਲ ਆ ਪੂਰੇ।
बात तो सही है।
ਹਾਏ।
ਹਾਏ।
ਐਨਕ ਲਾ ਕੇ ਮਿਲੀਦਾ ਹੁੰਦਾ। ਤੁਹਾਨੂੰ ਮਿਲ ਕੇ ਬੜੀ ਖੁਸ਼ੀ ਹੋਈ ਜੀ।
ਆਪਸ ਦੀ ਗੱਲ ਆ, ਸਾਨੂੰ ਨਹੀਂ ਹੋਈ।
ਬਹੁਤ ਅੱਛੇ ਭਾਈ।
ਕੀ ਹਾਲ ਆ ਜੀ?
ਠੀਕ ਆ। ਕੀ ਗੱਲ ਆ, ਇੱਥੋਂ ਪੰਜਾਬ ਸ਼ੁਰੂ ਹੋ ਗਿਆ ਵਾ, ਹਲੇ ਅੱਗੇ ਵੀ ਆ। ਓਏ, ਸਾਰੇ ਅਮਰੀਕਾ ਆ ਗਏ ਹੋ?
ਹਾਂਜੀ, ਤੁਹਾਨੂੰ ਪਤਾ ਸੀ ਤੁਹਾਡੀ ਹਕੂਮਤ ਆਉਣ ਵਾਲੀ ਆ।
ਇਹ ਕੀ ਲਿਆਂਦਾ ਜੀ?
ਰਜਿਸਟਰੀ ਆ।
ਮੈਨੂੰ ਵੀ ਪਤਾ ਕਿਹੜਾ ਲਵ ਲੈਟਰ ਆ।
ਪੰਜਾਬ ਵਿੱਚ ਅੱਧਾ ਮਰਲਾ ਤੇਰੇ ਨਾਂ ਕਰਤਾ।
ਅੱਛਾ ਬਈ, ਵਾਧੇ ਘਾਟੇ ਦੀ ਮਾਫੀ। ਤੂੰ ਪਿੱਛੇ ਹੋ ਜਾ, ਮੈਂ ਤੇਰੇ ਦੋ ਲਾ ਦੇਣੀਆਂ ਨੇ।
ਹੁਣ ਆਹ ਵੱਡੇ ਬਦਮਾਸ਼ ਨੂੰ ਵੀ ਦੇਖ ਲਓ।
ਤਰੀਕਾਂ ਐਵੇਂ ਨਹੀਂ ਪੈਂਦੀਆਂ। ਸੱਤ ਪਰਚੇ ਪਏ ਨੇ, ਸੱਤ ਪਰਚੇ। ਲੰਡੂ ਪੰਡੂ ਕਹਿੰਦੇ ਨੇ ਸਾਡੇ ਤੇ ਇੱਕ ਕੇਸ ਪੈ ਗਿਆ, ਦੋ ਪੈ ਗਿਆ, ਹਾਈ ਕੋਰਟ ਤੱਕ ਕੇਸ ਚੱਲਦੇ ਨੇ ਮਿੱਤਰਾਂ ਦੇ। ਰੱਜ ਸਿੰਘ ਠਾ ਠਾ।
ਪਹਿਲਾ ਪਰਚਾ ਤਾਂ ਲੋਕਾਂ ਦੇ ਖੇਤਾਂ ਵਿੱਚ ਟੱਟੀ ਕਰਨ ਦਾ ਪਿਆ ਹੋਣਾ।
बात तो सही है।
ਦੰਦਾਂ ਨਾਲ ਤਾਲੇ ਤੋੜਨ ਦੇ ਪਏ ਹੋਣੇ। ਮੂੰਹ ਤੇਰਾ ਚੁੱਪੇ ਵਰਗਾ, ਗੱਲਾਂ ਮਾਰਦਾ ਪਰਬ ਸਿੰਘ ਠਾ ਠਾ।
ये बड़ी अच्छी बात कही आप।
ਦੱਸੋ ਫਿਰ, ਇਹਨੂੰ ਪਛਾਣਿਆ ਕਿ ਨਹੀਂ ਪਛਾਣਿਆ? ਜੇ ਨਹੀਂ ਪਛਾਣਿਆ ਤਾਂ ਪਹਿਲਾਂ ਵੀਡੀਓ ਦੇਖੋ, ਫਿਰ ਇਹਨੂੰ ਜ਼ਰੂਰ ਪਛਾਣ ਜਾਓਗੇ।
आइए देखते हैं, बैठ मजा आएगा।
ਆ ਵੀਰੇ, ਬੋਲੀ ਸੁਣੋ। ਸਾਡੀ ਖੁਸ਼ੀ ਦਾ ਵੇ ਆ, ਸਾਨੂੰ ਗੋਡੇ ਗੋਡੇ ਚਾਅ, ਅਸੀਂ ਆਨੰਦ ਕਰਾਵਾਂਗੇ। ਚਿੱਟੇ ਦੰਦ ਗੁਲਾਬੀ ਬੁੱਲ ਕਿਸੇ ਤੋਂ ਮੰਗ ਲਿਆਵਾਂਗੇ, ਚਿੱਟੇ ਦੰਦ ਗੁਲਾਬੀ ਬੁੱਲ ਕਿਸੇ ਤੋਂ ਮੰਗ ਲਿਆਵਾਂਗੇ।
ਇਹ ਤਾਂ ਬੀਬੀ ਉਹੀ ਲੱਗਦੀ ਜਿਹੜੀ ਜਾਮਣਾ ਥੱਲੇ ਬੁਲਾਉਂਦੀ ਹੁੰਦੀ ਸੀ।
बात तो सही है।
ਭੈਣ ਦੀ ਲੰਨ, ਮਿੰਟ 'ਚ ਹੀ ਬਦਮਾਸ਼ ਬਣ ਜਾਂਦਾ ਹੈ, ਮਿੰਟ 'ਚ ਹੀ ਮੇਰਾ ਸਾਲਾ ਤੀਵੀਆਂ ਵਾਲੇ ਕੰਮ ਕਰਨ ਲੱਗ ਜਾਂਦਾ ਹੈ। ਪਹਿਲਾਂ ਵੈਲੀ ਬਣਦਾ ਸੀ, ਹੁਣ ਕਿਸੇ ਨੇ ਵਿੰਨ ਕੇ ਇਹਦੀ ਬੁੰਡ ਮਾਰੀ ਤੇ ਹੁਣ ਜਨਾਨਾ ਬਣ ਗਿਆ।
ये बड़ी अच्छी बात कही आप।
ਤੁਹਾਡੀ ਭੈਣ ਨੂੰ, ਇਹ ਤਾਂ ਮੇਰਾ ਸਾਲਾ ਮਹੰਤ ਨਿਕਲਾ। ਜਿੱਦਾਂ ਦੇ ਤੇਰੇ ਦੰਦ ਤੇ ਬੁੱਲ੍ਹ ਆ, ਤੈਨੂੰ ਸੱਚੀ ਮੰਗ ਤੇ ਲਿਆਣੇ ਪੈਣੇ ਆ।
तुम्हें कैसे पता चला? तुम्हें कैसे पता चला?
ਹਾਂਜੀ ਮਿੱਤਰੋ, ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਤਾਂ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਕਿਸ ਜਗ੍ਹਾ ਤੋਂ ਵੀਡੀਓ ਦੇਖ ਰਹੇ ਹੋ। ਹੁਣ ਤੁਹਾਨੂੰ ਲੈ ਚੱਲਦੇ ਹਾਂ ਅਗਲੇ ਵੀਡੀਓ ਵੱਲ।
ਇੱਕੋ ਇੱਕ ਤੇਰਾ ਸੁਪਨਾ ਦੱਸ ਨੀ।
ਲੋਕਾਂ ਦੇ ਜਵਾਕ ਵਿਗੜਦੇ ਆ, ਇਹਨਾਂ ਦੀ ਬੁੜੀ ਵਿਗੜ ਗਈ।
बात तो सही है।
ਵੇ ਮੈਂ ਗੋਡੇ ਫੜ ਕੇ ਆਵਾਂ।
ਮੈਂ ਬਲਾਵਾਂ ਹਾਣ ਦੀ ਏ।
ਬੇਬੇ, ਵੀਡੀਓ ਤੂੰ ਬਣਾ ਰਹੀ ਐ, ਸ਼ਰਮ ਮੈਨੂੰ ਆਈ ਜਾਂਦੀ ਆ।
बात तो सही है।
ਬੇਬੇ, ਕੰਮ ਕਰ ਲੈ ਕੋਈ।
ये बड़ी अच्छी बात कही आप।
ਤੇਰੀਆਂ ਲਾਵਾਂ ਹੁਣ ਯਮਰਾਜ ਨਾਲ ਹੋਣੀਆਂ ਮਾਤਾ। ਇਸ ਆਲਰਾਊਂਡਰ ਬਾਬੇ ਨੂੰ ਵੀ ਦੇਖ ਲਓ, ਮਿਊਜ਼ਿਕ ਡਾਇਰੈਕਟਰ ਵੀ ਆਪ ਹੀ ਹੈ, ਪ੍ਰੋਡਿਊਸਰ ਵੀ ਆਪ ਹੀ ਹੈ, ਸਿੰਗਰ ਵੀ ਆਪ ਹੀ ਹੈ, ਡਾਇਰੈਕਟਰ ਵੀ ਆਪ ਹੀ ਹੈ। ਪਹਿਲਾਂ ਇਹਦੀ ਵੀਡੀਓ ਦੇਖੋ, ਫਿਰ ਕਮੈਂਟ ਕਰਕੇ ਦੱਸਿਓ ਕਿ ਇਹਦੇ 'ਚ ਕਿਹੜਾ ਗੁਣ ਬਾਕੀ ਰਹਿ ਗਿਆ।
आइए देखते हैं, बैठ मजा आएगा।
और अभी तो रुको, क्लाइमैक्स अभी बाकी है।
ਚੰਦਰੀ ਸਰਕਾਰ ਨੇ ਸਾਥੋਂ ਇੱਕ ਹੋਣਹਾਰ ਗਾਇਕ ਖੋਹ ਲਿਆ।
ਕਰਦਾ ਦੇਖ ਕਿਵੇਂ, ਜਿਵੇਂ ਗਧਾ ਹਿਣਕਦਾ ਹੁੰਦਾ। ਪਹਾੜਾਂ ਵਾਲਾ ਖੱਚਰ। ਸਾਲਾ ਖੁਜਲੀ ਵਾਲਾ ਕੁੱਤਾ।
बात तो सही है।
ਇਹਨੂੰ ਹਿੰਗ ਖਵਾਓ।
ये बड़ी अच्छी बात कही आप।
इसको ਫਲਸਤੀਨ ਕਿਉਂ ਨਹੀਂ ਭੇਜਤੀ ਸਰਕਾਰ?
ਮੇਰਾ ਫੋਨ ਚੱਕ ਲੈ, ਮੇਰਾ ਫੋਨ ਚੱਕ ਲੈ, ਮੈਂ ਤੈਨੂੰ ਕਹਿੰਦੀ ਪਈ ਆਂ। ਥਾਪਾ ਮਾਰ ਕੇ ਮੈਂ ਤੇਰਾ ਮੂੰਹ ਟੇਢਾ ਕਰ ਦੇਣਾ ਈ ਐਂ ਕਰਕੇ।
ਮੇਰਾ ਪਾਪਾ ਲੜਦਾ ਹੈ, ਮੈਂ ਨਹੀਂ ਚੱਕਣਾ ਫੋਨ।
बात तो सही है।
ਗੱਲ ਕਰ ਲੈ ਮੇਰੇ ਨਾਲ, ਜ਼ਿਆਦਾ ਬੋਲੀ ਜਾਨਾ ਤਾਂ। ਪੀਲੂ ਦੀ ਹੱਟੀ ਤੇ ਬੋਲਾਂ ਕਿਵੇਂ ਆ ਮੈਨੂੰ?
ਝੱਲੀਏ, ਤੈਨੂੰ ਕੀ ਲੱਗਦਾ ਮੈਂ ਤੈਨੂੰ ਪਿਆਰ ਨਹੀਂ ਕਰਦਾ?
ਪੀਲੂ ਕੀ ਕਹਿੰਦਾ ਹੋਵੇ ਤਾਂ ਪੀਲੂ ਪਤਾ ਕਿੰਨਾ ਹੱਸਦਾ ਸੀ। ਹਾਂ।
ਪੀਲੂ ਦੇ ਵੀ ਇੱਕ ਥਾਪਾ ਮਾਰੋ, ਕਿਉਂਕਿ ਪੀਲੂ ਹੱਸਦਾ ਸੀ।
बात तो सही है।
ਆਉਂਦੀ ਮੇਰੀ ਬੀਬੀ ਨੂੰ ਆਂਦੀ, ਦਰਸ਼ਨ ਮੇਰੀ ਲੈਂਦਾ ਨਹੀਂ।
ये क्या बात करता है यार।
ਭਾਊ, ਤੂੰ ਆਪਦੀ ਘਰ ਦੀ ਦੀ ਕਿਉਂ ਨਹੀਂ ਲੈਂਦਾ?
ਕੀ ਨਹੀਂ ਲੈਂਦਾ?
ਸਲਾਹ ਨਹੀਂ ਲੈਂਦਾ। ਕੋਠੀ ਤੂੰ ਕਿੱਡੀ ਵੱਡੀ ਪਾਈ ਏ, ਜੇ ਤੂੰ ਸਲਾਹ ਲਈ ਹੁੰਦੀ ਤੇ ਅੱਜ ਤੂੰ ਕਰਜ਼ੇ ਥੱਲੇ ਨਾ ਆਉਂਦਾ ਮੇਰੀ।
ਅੱਜ ਲਊਗਾ ਲੱਗਦਾ।
बात तो सही है।
ਮੈਂ ਲੈਣੀ ਸੀ, ਮੈਨੂੰ ਕੋਈ ਨਹੀਂ ਦਿੰਦੀ ਸਲਾਹ। ਗੈਪ ਘੱਟ ਦਿਆ ਕਰ। ਆਹੀ ਕੰਮਾਂ ਕਰਕੇ ਜੇਲ੍ਹ 'ਚ ਬੈਠਾ ਤੂੰ।
तुम्हें कैसे पता चला? तुम्हें कैसे पता चला?
ਹਾਂਜੀ ਮਿੱਤਰੋ, ਹੁਣ ਤੁਹਾਨੂੰ ਮਿਲਾਉਂਦੇ ਆ ਮੋਦੀ ਢਿੱਲੋਂ ਨਾਲ।
आइए देखते हैं, बैठ मजा आएगा।
ਅਰਜਨ ਘੱਟ ਤੇ ਪੰਮਾ ਜ਼ਿਆਦਾ ਲੱਗਦਾ ਪਿਆ। ਸੋਜ ਪੈ ਗਈ ਲੱਗਦੀ।
बात तो सही है।
ਸਾਰੀ ਰਾਤ ਪਾਣੀ 'ਚ ਭਿਓ ਕੇ ਰੱਖਿਆ ਹੋਇਆ ਅਰਜਨ ਢਿੱਲੋਂ।
बात तो सही है।
ਅਰਜਨ ਛਿੱਲੋ। ਮੋਦੀ ਢਿੱਲੋਂ।
तुम्हें कैसे पता चला? तुम्हें कैसे पता चला?
और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए।